ਗਲਤ ਆਪਣੇ ਮਾਈਂਡ 'ਚ ਆ ਤੁਹਾਡੇ 'ਚ।
ਫਾਲਤੂ ਦੀ ਧਮਕੀ ਨਾ ਦਿਓ।
ਹਾਂ, ਤੂੰ ਧਮਕੀ ਨਹੀਂ ਆ, ਤੁਸੀਂ ਗਲਤ ਬੋਲ ਰਹੇ ਆ।
ਮੈਂ ਧਮਕੀ ਨਹੀਂ ਦੇਣੀ।
ਤੂੰ ਧਮਕੀ ਦੇ ਰਿਹਾ ਵਾ ਸਾਨੂੰ, ਅਸੀਂ ਕੌਣ ਆ? ਕਰ ਦੇ ਬੰਦ, ਕਰ ਦੇ ਬੰਦ। ਇਹ ਕੋਈ ਬੰਦਿਆਂ ਵਾਲਾ ਕੰਮ ਤੇਰੇ ਤੈਨੂੰ ਤਰੀਕੇ ਨਾਲ ਬੋਲਣ ਡਿਆ, ਤੇਰੇ ਤੋਂ ਵੱਡਾ ਹੋਣਾ ਉਹ।
ਭਾਜੀ, ਪਹਿਲਾਂ ਪੁੱਛ ਲਓ ਪਹਿਲਾਂ, ਉਹਨਾਂ ਕਿਹਾ।
ਤੂੰ ਗਲਤ ਬੋਲ ਰਿਹਾ ਵਾ। ਰੌਲਾ ਹੈ ਫੇਰ ਵੀ ਤੂੰ ਰੌਲਾ ਨਹੀਂ, ਤੂੰ ਐ ਕੌਣ ਆ ਤੂੰ?
ਪਰਾਂ ਛੱਡੋ ਖੜਾ ਪਰਚੀਆਂ।
ਨਹੀਂ ਯਾਰ, ਇਹ ਰੌਲਾ ਇਹ ਕੀ ਕੱਲ੍ਹ ਦਾ ਜਵਾਕ ਸਾਨੂੰ ਰੌਲਾ ਦੱਸਣ ਡਿਆ, ਤੈਨੂੰ ਬੋਲਣ ਦਾ ਹੀ ਨਹੀਂ ਪਤਾ। ਇਹ ਸਾਰੇ ਬਜ਼ੁਰਗ ਆਏ ਆ, ਤੂੰ ਬੋਲਦਾ ਕਿੱਦਾਂ ਆ? ਉਹ ਉਹਨਾਂ ਦੇ ਨਾਲ ਮੁਲਾਜ਼ਮ ਦੋਵੇਂ ਜੀ ਆ। ਹੱਦ ਹੋਈ ਯਾਰ ਤੇਰੀ। ਤੂੰ ਕੀ ਕਰਨਾ ਜੋ ਕਰਨਾ ਕਰ, ਜਿੱਥੇ ਕਰਨਾ ਜਾ ਕੇ ਕਰ, ਚੱਲੀਏ। ਤੈਨੂੰ ਬੋਲਣ ਦਾ ਹੀ ਨਹੀਂ ਪਤਾ। ਅਸੀਂ ਦੋਵੇਂ ਦੋਵੇਂ ਜੀ ਆ, ਉਹ ਇੱਕ ਜਣਾ ਉੱਧਰ ਲੱਗੇ, ਇੱਕ ਇੱਧਰ ਲੱਗੀ ਆ, ਕੀ ਗੱਲ? ਇੱਕੇ ਥਾਂ ਪਰਚੀ ਕੱਟਦੇ ਆ ਦੋਵੇਂ ਜੀ। ਤੈਨੂੰ ਪਤਾ ਹੀ ਨਹੀਂ ਕੋਈ।
ਤੈਨੂੰ ਪਤਾ ਨਹੀਂ ਹੈ ਬੋਲਣ ਦਾ, ਤੁਹਾਨੂੰ ਨਹੀਂ ਪਤਾ।
ਤੈਨੂੰ ਪਤਾ ਆਹਰੇ ਸਾਡੀਆਂ ਚਿੱਟੀਆਂ ਉਦਾਂ ਹੀ ਹੋ ਗਈਆਂ। ਆਹੋ, ਤੂੰ ਕੱਲ੍ਹ ਦਾ ਬੱਚਾ ਆਣ ਕੇ। ਨਹੀਂ, ਇੱਕ ਜਣੇ ਨਾਲ ਬੋਲੇ, ਇਹ ਇਦਾਂ ਹੀ ਕਰਨਗੇ ਸਾਨੂੰ।
ਵੀਰ ਜੀ, ਇਹ ਜੇ ਬੋਲਣ ਦੇ, ਉਹ ਡਿਸਪਲਿਨ ਦੇ ਵਿੱਚ ਬੋਲਣ ਡਏ ਆ।
ਹਾਂ। ਅਸੀਂ ਗਲਤ ਨਹੀਂ ਕਿਸੇ ਦਾ ਕਰਨ ਡਏ ਕੁਛ।
19 19, 20 20 ਸਾਲ ਸਰਵਿਸ ਕਰਕੇ ਆ ਗਏ ਤੇ ਤੁਸੀਂ ਕਹਿੰਦੇ ਜੋ
ਅਸੀਂ ਦੋਵੇਂ ਜੀ ਆਏ ਤੇ ਇੱਕ ਜਣਾ ਉੱਧਰ ਲੱਗੀ, ਇੱਕ ਜਣਾ ਇੱਧਰ ਲੱਗੀ। ਇਹ ਕਿਹੜਾ ਤਰੀਕਾ ਆ?
ਕਿਹਾ।
ਕਮਾਲ ਦੀ ਗੱਲ ਆ ਤੇਰੀ।